ਮੁਖ ਨਾ ਮੋੜਨ, ਜਿਨੀ ਸੰਜਾਤਾ ਸਾਈ, ਚੜ ਚੜ ਪਾਉਂਦੇ ਕੱਚੇ ਫਿਰਗੀ। ਜਿ ਨਾਉ ਪਾਰ ਨ ਆਏ, ਧਨੀ ਬਿਹੁਣਾ ਪਾਟ ਪਟੰਬਰ। ਪਾਈ ਸੇਤੀ ਜਾਲੇ, ਧੂੜੀ ਵਿੱਚ ਰੁੜੰਦੜੀ ਸੋਹਾ, ਨਾਨਕ ਤੈ ਨਾਲੇ। ਗੁਰ ਕੈ ਸ਼ਬਦ ਰਾਧੀਐ, ਨਾਮ ਰੰਗ ਬੈਰਾਗ, ਜੀਤੇ ਪੰਚ ਬੈਰਾਈਆਂ, ਨਾਨਕ ਸਫਲ ਮਾਰ ਮੇਰਾਗ। ਜਾਮ ਇਕ ਤਾ ਲਖ ਤੋ ਜਿੱਤੀ ਪਿੰਨੇ ਦਰ ਖਿਤੜੇ, ਬਾਮਣ ਬਿਰਥਾ ਕੀਓ ਜਨਮ। ਜਿਨ ਕੀਤੋ ਸੋ ਵਿਸਰੇ, ਸੋਰਠ ਸੋਰਤੀਜੀਐ ਕਬੂ ਨ ਫੀਕਾ ਹੋਏ। ਨਾਨਕ ਰਾਮ ਨਾਮ ਗੁਣ ਗਾਈਐ, ਦਰਗਹਿ ਨਿਰਮਲ ਸੋਏ। ਜੋ ਪ੍ਰਭ ਰਖੇ ਆਪ, ਤਿਨ ਕੋਇ ਨਾ ਮਾਰੀ, ਅੰਦਰ ਰਾਮ ਨਿਧਨ ਸਦਾ ਗੁਣ ਸਾਰੀ। ਏਕਾ ਚੇਤ ਗਮ ਮਨ ਤਨ ਪ੍ਰਭ ਤਾਰੇ, ਲਗਾ ਰੰਗ ਅਪਾਰ ਕੋ ਨਾ ਕੀਤੋ ਪਵਨ ਪੁਨੀਤ। ਕੋ ਬੰਦੜੀ ਕੋ ਥਾਇ ਮਿੱਟੀ ਕਲਣ ਕੋ ਮੰਤਰੀਆ। ਨਾਨਕ ਸਹੀ ਉਬਰੇ ਜਿਨਾ ਪਾਕ ਮਤੋਇ, ਸੁਤੜੇ ਸੁਖੀ ਸਭਨ ਜੋ ਰਤੇ ਸੈ ਆਪਣੇ। ਪ੍ਰੇਮ ਵਿਛੋਹਾ ਧਨੀ ਸਿਉ ਕਰਨ ਵਨ, ਤੁਟੜੇ ਸਮਾਇਆ ਝੂਠੀ ਕਾਰਣੇ, ਨਾਨਕ ਸੇ ਜਗਨ ਜੇ ਰਸਨਾ ਨਾਮ ਉਚਾਰਣੇ। ਮ੍ਰਿਗ ਤ੍ਰਿਸ਼ਨਾ ਪੇ ਕੁਲਣ ਬੁੱਢੇ ਨਰ ਗੰਧਰਵ, ਜਿਨੀ ਸਚ ਰਾਧਿਆ ਨਾਨਕ ਮਨ ਤਨ ਬਬ। ਪਤਿਤ ਉਦਾਰਨ ਬਾਬਨ ਸਦਾ ਪੁਰਖ ਅਪਾਰ, ਜਿਸੈ ਉਦਾਰੇ ਨਾਨਕਾ ਸੋ ਸਿਮਰੈ ਸਿਰਜਨਹਾਰ। ਦੂਜੀ ਜੋੜ ਕੋ ਆਟੜੀ ਇਕ ਸਿਉ ਚਿਤ ਲਾਇ, ਦੂਜੈ ਭਾਵੇਂ ਨਾਨਕਾ ਬੈਨ ਲੁੜੰਦੜੀ ਜਾਏ। ਚਤੜੇ ਬਾਜ਼ਾਰ ਸੌਦਾ ਕਰਨ ਵਣਜਾਰਿਆ, ਸਤ ਵਕਰ ਜਿਨੀ ਲਦਿਆ ਚਤੜੇ ਪਾਸਾਰ, ਬੰਦਾ ਪ੍ਰੇਮ ਨ ਜਾਣਈ ਭੂਲੀ ਫਿਰੈ ਗਵਾਰ। ਨਾਨਕ ਹਰਿ ਵਿਸਰੈ ਕੈ ਪਹੁੰਚੇ ਨਰਕ ਤੇ ਹਾਰ, ਮਾਇਆ ਮਨੋ ਨ ਵਿਸਰੈ ਮੰਗੈ ਦਮਾ ਦਮ ਸੋ ਪ੍ਰਭ ਚਿਤ ਨ ਆਵੇ। ਨਾਨਕ ਨਹੀਂ ਕਰਮ ਚਿਤਰ ਮੋਹ ਨ ਤੁੜਿੰਦੋ, ਜਿਚਰ ਆਪ ਕਿਰਪਾਲ। ਸ਼ਬਦ ਗੁਰ ਬਾਬਾ ਨਾਨਕ ਕਾਇ ਕਰੇ ਤਨ ਮਾਲ। ਕੰਬ ਵੀ ਪੰਦੜੀ ਦੇਲਾ ਕਿੰਨਾ ਸਾਮੀ ਤੋਲ, ਧਨ ਜੜਾਈ ਆਪਣੇ ਲਾਂ ਸੋ ਸੱਜਣ ਟੋਲ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਦੈਸ਼ਾ, ਜਿਸ ਓਲੀ ਉਜਲਾ ਤਨ ਜੀਤ। ਕੋ ਨਾਨਕ ਭਜ ਹਰ ਮਨਾ ਉਤ ਜਾਂਦੜਾ ਪੀਤ। ਬਿਰਧ ਬਿਓ ਸੂਝੈ ਨਹੀਂ ਕਾਲ ਪਹੁੰਚਵਾਨ, ਕੋ ਨਾਨਕ ਨਰ ਬਾਬਰੇ ਜਿਉ ਨ ਭਜੈ ਭਗਵਾਨ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ, ਇਨ ਮੈਂ ਕਾ ਸੰਗੀ ਨਹੀਂ ਨਾਨਕ ਸਾਚੀ ਜਾਨ। ਪਤਿਤ ਉਦਾਰਨ ਪੈਰਨ ਹਰਿ ਨਾਥ ਕੇ ਨਾਥ, ਕੋ ਨਾਨਕ ਤੇ ਜਾਣੀਐ ਸਦਾ ਬਸੈ ਤੁਮ ਸਾਥ। ਧਨ ਧਨ ਜੇ ਤੋ ਕੋ ਦਿਓ ਤਾਂ ਸਿਉ ਨਿਉ ਨ ਕੀਨ, ਕੋ ਨਾਨਕ ਨਰ ਬਾਬਰੇ ਹਉ ਕਿਉ ਡੋਲਤ ਦੀਨ। ਧਨ ਧਨ ਸੰਭੈ ਸੁਖ ਦਿਓ ਹਰ ਜੀਨੀ ਕੇ ਧਾਮ, ਕੋ ਨਾਨਕ ਸੁਨ ਰੇ ਮਨਾ ਸਿਮਰਤ ਕਾਇ ਨ ਰਾਮ। ਸਭ ਸੁਖ ਦਾਤਾ ਰਾਮ ਹੈ ਦੂਸਰ ਨਾਹਿ ਕੋਏ, ਕੋ ਨਾਨਕ।
ਸੁਣ ਰੇ ਮਨਾ, ਤੇ ਸਿਮਰਤ ਗਤ ਹੋਏ, ਜੇ ਸਿਮਰਤ ਗਤ ਪਾਈਐ ਤੇ ਭਜ ਹਿਰਦੈ ਮੀਤ। ਕਹੋ ਨਾਨਕ ਸੁਨ ਰੇ ਮਨਾ, ਆਤ ਘਟਤ ਲੈ ਨੀਤ। ਪੰਜ ਦਸ ਕੋ ਧਨ ਰਚਿਓ, ਜਾਣੋ ਚਤੁਰ ਸੁਜਾਨ। ਜੇ ਤੇ ਉਪਜਿਓ ਨਾਨਕਾ, ਲੀਨ ਤਾਹਿ ਮੈ ਮਾਨ। ਘਟ ਘਟ ਮੈਂ ਹਰਿ ਜੂ ਵਸੈ, ਸੰਤਨ ਕੇ ਉਪਕਾਰ। ਕਹੋ ਨਾਨਕ ਸੁਨ ਰੇ ਮਨਾ, ਕਉ ਨਿ ਉਤਰੈ ਪਾਰ। ਸੋ ਦੇ ਪਰਸੈ ਨਹੀਂ ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ, ਤੂੰ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹੀ ਜੇ ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੂਰਤ ਤਾਹਿ ਤੈ ਜਾਣ। ਹਰਖ ਸੋਗ ਜਾ ਕੈ ਨਹੀਂ ਵੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੂਰਤ ਤਾਹਿ ਤੈ ਜਾਣ। ਪੈ ਕਾਹੂ ਕੋ ਚੇਤਨੈ ਨ ਪੈ ਮਨ ਧਿਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਜੇ ਵਿਖਿਆ ਟੋਲੀ ਤਜੀ ਲਿਓ ਬਿਬੇਕ ਬੈਰਾਗ। ਕਹੋ ਨਾਨਕ ਸੁਨ ਰੇ ਮਨਾ, ਤੇ ਨਰ ਮਾਥੈ ਭਾਗ। ਮਾਨ। ਕਰਨੋ ਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਨਾਨਕ ਦਮਿਓ ਰਮ ਗਿਓ, ਅਬ ਕਿਉ ਰੋਵਤ ਅੰਧ। ਮਨ ਮਾਇਆ ਮੈਂ ਰਮ ਰਿਓ, ਨਿਕਸਤ ਨਾਹਿ ਮੀਤ। ਨਾਨਕ ਮੋਰੈ ਚਿਤਰ ਜਿਉ, ਚਾਲਤ ਨਾਹਿ ਬੀਤ। ਨਰ ਚਾਹਤ ਕਛ ਔਰ, ਔਰੈ ਕੀ ਔਰੈ ਪਈ। ਚਿਤਵਤ ਰਹਿਓ ਟਗੋਰ, ਨਾਨਕ ਬਾਂਸੀ ਗਲ ਪਰੀ। ਜਤਨ ਬਹੁਤ ਦੁਖ ਕੇ ਕੀਏ, ਦੁਖ ਕੋ ਕੀਓ ਨ ਕੋਏ। ਕਹੋ ਨਾਨਕ ਸੁਨ ਰੇ ਮਨਾ, ਹਰਿ ਪਾਵੈ ਸੋ ਹੋਏ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਕਹੋ ਨਾਨਕ ਮਨ ਸਿਮਰਤ ਪੂਰਨ ਹੋਵੈ ਕਾਮ। ਝੂਠੈ ਮਾਨ ਕਾਂਕਰ ਜਗਤ ਸੁਨੇ ਜਿਉ ਜਾਨ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਿਉ ਵਖਾਨ। ਗਰਬ ਕਰਤ ਹੈ ਤੇ ਕੋ ਬਿਨਸੈ ਛਿਨ ਮੈਂ ਮੀਤ। ਜੇ ਪ੍ਰਾਨੀ ਹਰਿ ਜਸ ਗਇਓ, ਨਾਨਕ ਤੇ ਜਗ ਜੀਤ। ਜੇ ਕਟ ਸਿਮਰਤ ਰਾਮ ਕੋ, ਸੋ ਨਰ ਮੁਕਤ ਜਾਨ। ਤੇ ਨਰ ਹਰਿ ਅੰਤਰ ਹੀ ਨਾਨਕ ਸਾਚੀ ਮਾਨ। ਏਕ ਭਗਤ ਭਗਵਾਨ, ਜੇ ਪ੍ਰਾਨੀ ਕੈ ਨਾਹਿ ਮਨ। ਜੈਸੇ ਸੂਕਰ ਸੁਆਨ, ਨਾਨਕ ਮਾਨੋ ਜਾਏ ਤਨ। ਸੁਆਮੀ ਕੋ ਕਰੇ ਜਿਉ ਸਦਾ ਸੁਆਨ ਤਜਤ ਨੇ ਨੀਤ। ਨਾਨਕ ਬਿਧ ਹਰਿ ਭਜੋ ਇਕ ਮਨ ਇਕ ਚਿਤ। ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਨਾਨਕ ਨਿਹਫਲ ਜਾਤ ਤੇ, ਜਿਉ ਕੁੰਚਰ ਇਸਨਾਨ। ਸਿਰ ਕੰਬਿਓ ਪਗ ਡਗਮਗੀ, ਨੈਣ ਜੋਤ ਤੇ ਹੀਣ। ਕਹੋ ਨਾਨਕ ਬਿਧ ਭਈ, ਤਉ ਨਾ ਰਸ ਲੀਨ। ਨਿਜ ਘਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹਿ। ਨਾਨਕ ਜਿ ਹਰਿ ਭਗਤ ਹੈ, ਤੇ ਲਾਗੋ ਮਨ ਮਾਹਿ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਕਹਿ ਨਾਨਕ ਥਿਰ ਨ ਰਹੈ, ਜਿਉ ਬਾਲੂ ਕੀ ਬੀਤ। ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ। ਕੋ ਦਾਨ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਚਿੰਤਾ ਤਾ ਕੀ ਕੀਜੀਐ, ਜੋ ਅਨਹੋਣੀ ਹੋਏ। ਏ ਮਾਰ ਸੰਸਾਰ ਕੋ, ਨਾਨਕ ਥਿਰ ਨਹੀਂ ਕੋਏ। ਜੋ ਉਪਜਿਓ ਸੋ ਬਿਨਸੈ, ਪਰੋ ਆਜ ਕੈ ਕਾਲ। ਨਾਨਕ ਹਰਿ ਗੁਣ ਗਾਇ ਲੇ, ਛਾਡ ਸਗਲ ਜੰਜਾਲ। ਦੋਹਰਾ। ਬਲ ਛੁਟ ਗਿਓ ਬੰਧਨ ਪਰੇ, ਕਛੁ ਨ ਹੋਤ ਉਪਾਏ। ਕਹੁ ਨਾਨਕ ਅਬ ਊਠ ਹਰ ਗਜ ਜਿਉ ਹੋਤ ਸਹਾਇ। ਬਲ ਹੋਆ ਬੰਧਨ ਛੁਟੇ, ਤਬ ਕਿਛ ਹੋਤ ਉਪਾਏ। ਨਾਨਕ ਸਭ ਕੀ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਇ। ਸੰਗ ਸਖਾ ਸਭ ਤਜ ਗਏ, ਕੋ ਨ ਨਿਭਿਓ ਸਾਥ। ਕਹੁ ਨਾਨਕ ਬਿਪਤ ਮੈਂ ਟੇਕੇ ਕਰ ਰਘੁਨਾਥ। ਨਾਮ ਰਿਓ ਸਾਧੂ ਰਿਓ, ਰਿਓ ਗੁਰ ਗੋਬਿੰਦ। ਕਹੁ ਨਾਨਕ ਏ ਜਗਤ ਮੈਂ ਕਿਛ ਜਪਿਓ ਗੁਰਮੰਤ। ਰਾਮ ਨਾਮ ਰਮੈ ਗਿਓ, ਜਾ ਕੈ ਸਮ ਨਹੀਂ ਕੋਏ। ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਰਾਮ ਨਾਮ ਰਮੈ ਗਿਓ। ਬੰਗਲ ਮਦ ਮਾਧਵ ਗਾਵੈ, ਲਲਤ ਬਿਲਾਵਲ ਗਾਵੇ, ਆਪਣੀ ਆਪਣੀ ਬਾਤ। ਅਸ਼ਟਪੁੱਤਰ ਭੈਰਵ ਕੇ ਗਾਵੈ ਗਾਇਨ ਪਾਤਰ। ਦੁਤੀਆ ਮਾਲ ਕੋ ਲਾਭੈ ਸੰਗ ਰਾਣੀ ਪਾਂਚੋ ਦਾਪੈ ਗੌਣ ਕਰੀ ਹਰ ਦੇਵ ਗੰਧਾਰੀ। ਗੰਧਾਰੀ ਤੇ ਉਤੇ ਚਾਰੀ ਸੁਨਾਤਰੀ ਪਾਂਚੋ ਗਾਈ। ਮਾਲ ਰਾਖੋ ਸੰਗ ਸੰਗ ਲਾਈ। ਮਾਰੂ ਮਾਰ ਸੰਗ ਮੈਂ ਵਾਰਾ, ਪ੍ਰਬਲ ਚੰਡ ਕੋ ਸਕੋ ਬਾਰਾ। ਕੋ ਘੜਿਓ ਬੋਰਨ ਸਗਾਏ, ਅਸ਼ਟ ਮਾਲ ਕੋ ਸੰਗ ਸੰਗ ਲਾਏ। ਪੁਨ ਆਇਓ ਹਿੰਡੋਲ ਪੰਚ ਨਾਰ ਸੰਗ ਅਸ਼ਟ ਸੁਤ ਉਠੈ ਤਾਨ ਕਲੋਲ। ਗਾਇਨ ਦਾਨ ਮਿਲਾਵੇ ਤੇ ਰੰਗੀ ਦੇਵ ਕਰੀਐ, ਬਸੰਤੇ ਸੰਤੋਰ ਸੁਆਈ। ਸਤਰੀ ਲੈ ਬਾਰਜਾ ਸੰਗ ਲੈ ਪਾਂਚੋਂ ਆਰਜਾ, ਸਰਮਾਨੰਦ ਵਾਸ ਕਰ ਆਏ, ਚੰਦਰ ਬਿੰਦ ਮੰਗਲਨ ਸੁਆਈ। ਸਰਸ ਬਾਨੁ ਆਨੰਦ ਨੋਦਾ ਗਾਵੈ, ਸਰਬ ਸੰਤ ਕਮੋਦਾ। ਅਸ਼ਟਪੁੱਤਰ ਮੈਂ ਕਹੇ ਸਵਾਰੀ, ਪੁਨ ਆਇ ਦੀਪਕ ਕੀ ਵਾਰੀ। ਕਜਲੀ ਬੜ ਮੰਦਰੀ ਟੋਡੀ ਗਈ ਅਲਾਪ, ਕਮੋਦੀ ਓ ਗੋਚਰੀ ਸੰਦੇ ਪਕੇ ਤਾਪ। ਤਾ ਗੰਗਾ ਤੁੰਤਰਿਓ ਰਾਮਾ, ਕਮਲ ਕੁਸੁਮ ਚੰਪਕ ਕੇ ਨਾਮਾ। ਗੌਰਾ ਕੰਨ ਰਾਖ ਲਿਆ ਨਾਚ ਪੁੱਤਰ ਦੀਪਕ ਕੇ ਨਾਮਾ। ਸਭ ਮਿਲ ਸ੍ਰੀ ਰਾਗ ਗਾਵੈ, ਪਾਂਚੋ ਸੰਗ ਰੰਗਣ ਲਾਵੈ। ਬੈਰਾਰੀ ਕਰਨਾਟੀ ਧਰੀ ਗੌਰੀ ਗਾਵੈ ਆਸਾਵਰੀ। ਤੇ ਬਾਜੈ ਨਿਤ ਵੇਲਾ ਪੇਜੀ ਰਾਜੋ ਪਾਂਚੋ ਦਾਪੀ। ਸਾਲੋ ਸਾਰੰਗ ਸਾਗਰਾ ਗੁਣ ਗੰਭੀਰ। ਅਸ਼ਟਪੁੱਤਰ ਸ੍ਰੀ ਰਾਗ ਕੇ ਗੁਣ ਕੁੰਭ ਅਮੀਰ। ਕਸ਼ਟ ਮੇਘ ਰਾਗ ਵੈ ਗਾਵੈ, ਪਾਂਚੋ ਸੰਗ ਰੰਗਣ ਲਾਵੈ। ਸੋਰਠ ਗੁਣ ਮਲਾਰੀ ਸੁਨੀ, ਗੁਣ ਗਾਵੈ ਆਸਾ ਗੁਣ ਗੁਣੀ। ਊਚੈ ਸੁਰ ਦੁ ਗੁਣ ਕੀਨੀ, ਮੇਰਾ ਤਿਉ ਪਾਂਚੋ ਛੀਨੀ। ਬੈਰਾਗਨ ਗਜ ਦਰ ਕੇ ਤਾਰਾ, ਜਵਲੀ ਧਰ ਨਟਿਓ ਜਲ ਧਾਰਾ। ਗੁਣ ਗਾਵੈ ਸੰਗਰਿਓ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ।
ਕਸ਼ਟ ਰਾਗ ਉਨ ਗਾਏ, ਸੰਗ ਰਾਗਣੀ ਦੇਸ। ਸਭੈ ਪੁੱਤਰ ਰਾਗਨ ਕੇ, 18 10 20। ਕਸ਼ਟ ਰਾਗ ਉਨ ਗਾਏ, ਸੰਗ ਰਾਗਣੀ ਦੇਸ। ਸਭੈ ਪੁੱਤਰ ਰਾਗਨ ਕੇ, 18 10 20। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ।